ਆਹ ਵੇਖੋ ਬਾਈ ਜੀ, ਇਸ ਬੰਦੇ ਦੀ ਕਲਾਕਾਰੀ ਦੇਖਦੇ ਜਾਇਓ। ਇਹ ਪਾਣੀ ਨੂੰ ਦੇਖੋ ਬੰਨ ਰਿਹਾ, ਚੱਕੋ ਇੱਟਾਂ ਲਾ ਕੇ ਕਰਤੀ ਚਿਣਾਈ ਇਹਨੇ। ਦੇਖਦੇ ਜਾਇਓ ਬਾਈ ਜੀ, ਬਹੁਤ ਘੈਂਟ ਚੀਜ਼ ਬਣਾ ਦੇਣੀ ਇਹਨੇ। ਚੱਕੋ ਕਰਤਾ ਪਲਾਸਟਰ। ਲਓ ਜੀ, ਐਂਡ ਤੇ ਦੇਖਿਓ ਬਾਈ ਜੀ, ਬਹੁਤ ਘੈਂਟ ਚੀਜ਼ ਬਣਾਊਗਾ ਇਹ। ਇਹ ਦੇਖੋ, ਚੱਕੋ ਪਾ ਕੇ ਜਾਲ ਉੱਤੇ ਪਾਤਾ ਮਸਾਲਾ। ਇਹ ਆਹ ਸਾਈਡਾਂ 'ਤੇ ਕੀ ਲਾਤਾ ਬਾਈ, ਚੱਕੋ ਇੱਕ ਇੱਧਰੋਂ ਪ੍ਰੋਜੈਕਟ ਤਿਆਰ, ਚੱਕੋ ਪਾਈਪ ਜੀ ਫਿੱਟ ਕਰਤੀ। ਲਓ ਜੀ, ਹੁਣ ਦੇਖਦੇ ਹਾਂ, ਆਹ ਵਿੱਚੋਂ ਕੱਢਤੀ ਪਾਈਪ ਪਲਾਸਟਿਕ ਦੀ, ਆਹ ਧਰਤਾ ਬਾਈ ਜੀ ਜਾਲ ਲਾ ਕੇ ਇੱਟਾਂ ਲੱਗ ਗਿਆ ਚਿੰਨ। ਸੱਚਮੁੱਚ ਬਾਈ ਜੀ, ਇਹ ਦੇਖਦੇ ਜਾਇਓ, ਕੋਈ ਤਕੜੀ ਜੁਗਾੜ ਬਣਾਊਗਾ। ਦੇਖੋ ਕਰਤੀਆਂ ਫਿੱਟ ਟਾਈਲਾਂ ਵਿੱਚ, ਦੇਖੋ ਗੋਲ ਗੋਲ ਇਹਨੂੰ ਵੀ ਕਰਤਾ ਪਲਾਸਟਰ। ਚੱਕੋ ਚਾਰ ਚੁਫੇਰੋਂ ਪਲਾਸਟਰ ਹੋ ਗਿਆ ਬਾਈ ਜੀ ਇਹਨੂੰ ਵੀ। ਦੇਖੋ ਚੀਜ਼ ਬਣਾਊਗਾ ਘੈਂਟ ਲੱਗਦਾ, ਜਿਸ ਹਿਸਾਬ ਨਾਲ ਲੱਗ ਰਿਹਾ ਤਿਆਰ ਕਰਨ। ਉੱਧਰੋਂ ਪਾਣੀ ਇਕੱਠਾ ਹੋਈ ਜਾਂਦਾ। ਆਹ ਲਾਈਨਾਂ ਜਿਹੀਆਂ ਮਾਰ ਲਈਆਂ ਬਾਈ ਜੀ, ਉਹ ਕੱਢਤੀ ਉੱਧਰੋਂ ਮਿੱਟੀ ਗਲਾਈ ਟਾਈਪ 'ਤੇ। ਆਹ ਵਿਚਾਲੇ ਇੱਕ ਹੋਰ ਲਾਤਾ ਜਾਲ ਪਾ ਕੇ। ਚੱਕੋ ਇਹ ਕੋਈ ਪੂਰਾ ਤਕੜਾ ਪ੍ਰੋਡਕਟ ਬਣਾਊਗਾ ਬਾਈ ਜੀ, ਦੇਖਦੇ ਜਾਓ ਬਾਕੀ ਵੀਡੀਓ 'ਚ, ਸਿਰਾ ਲਾਈ ਜਾਂਦਾ ਬਾਕੀ। ਇਹ ਦੇਖੋ ਜਿਵੇਂ ਆਪਣੇ ਪਿੰਡਾਂ 'ਚ ਇੱਧਰ ਕਹਿੰਦੇ ਆ ਖਾਲੇ, ਇਹ ਦੇਖੋ ਇੱਕ ਖਾਲੇ ਦੇ ਰੂਪ ਵਿੱਚ ਤਿਆਰ ਕਰਤਾ ਇਹਨੇ। ਇਹਦੇ ਵਿੱਚ ਦੀ ਮੈਨੂੰ ਲੱਗਦਾ ਪਾਣੀ ਚਲਾਊਗਾ ਇਹ। ਬਾਕੀ ਦੇਖਦੇ ਹਾਂ ਬਾਈ ਅੱਗੇ ਵੀਡੀਓ ਦੇ ਵਿੱਚ ਕੀ ਬਣਾਉਂਦਾ ਇਹ। ਇਹ ਲਾਤਾ ਪਲਾਸਟਰ। ਲਓ ਜੀ, ਰੱਖ ਕੇ ਗਜ ਚੱਕੋ ਇੱਟਾਂ ਖੜ੍ਹੀਆਂ ਕਰਤੀਆਂ ਹੁਣ ਹੋਰ। ਚੱਕੋ ਰੰਗ ਵੀ ਕਰਤਾ ਬਾਈ।
ਰੰਗ ਕਰਕੇ ਦੇਖੋ ਬਾਈ ਜੀ ਕਿੰਨਾ ਸੋਹਣਾ ਲੱਗਣ ਲੱਗ ਗਿਆ ਹੁਣ। ਦੇਖੋ, ਚੱਕੋ, ਆਹ ਕੀ ਲਿਆ ਮੋਟਰ ਜੀ, ਆਹ ਪੱਖਾ। ਇਹ ਬਾਈ ਕੁਛ ਤਿਆਰ ਕਰੂ। ਚੱਕੋ ਬਾਈ ਜੀ, ਬਿਜਲੀ ਤਿਆਰ ਕਰੂਗਾ। ਦੇਖੋ, ਆਹ ਲਾਤੀਆਂ ਲੜੀਆਂ ਚਾਰ ਚੁਫੇਰੇ। ਦੇਖੋ, ਕਰਕੇ ਪੈਪ ਫਿੱਟ। ਲਓ ਜੀ, ਪਾਣੀ ਕਿੱਧਰ ਨੂੰ ਜਾਣ ਲੱਗ ਗਿਆ? ਉਹ ਆ ਗਿਆ ਇੱਧਰ। ਚੱਕੋ, ਚੱਲ ਪਿਆ, ਘੁੰਮ ਗਿਆ ਪੱਖਾ, ਫੜ ਗਿਆ ਸਪੀਡ। ਚੱਕੋ, ਚੱਲ ਪਈਆਂ ਲਾਈਟਾਂ ਵੀ। ਦੇਖੋ ਬਾਈ ਜੀ, ਜਗਾਤੀਆਂ ਲਾਈਟਾਂ ਬਾਈ ਜੀ। ਕਿਵੇਂ ਲੱਗਿਆ ਵੀਡੀਓ ਦੱਸਿਓ ਕਮੈਂਟਾਂ 'ਚ। ਬਾਕੀ ਆ ਤਿਆਰ ਕਰਤਾ ਬਾਈ ਜੀ, ਦੇਖੋ ਕਿੰਨਾ ਸੋਹਣਾ ਸਿਰਾ ਲਾਤਾ ਬਾਈ ਜੀ। ਦੇਖੋ, ਪਾਣੀ ਤੋਂ ਕਰਤੀ ਬਿਜਲੀ ਤਿਆਰ। ਇਹ ਦੇਖੋ, ਘੈਂਟ ਆ ਬਾਈ ਵੀਡੀਓ। ਬਾਕੀ ਤੁਸੀਂ ਦੱਸਿਓ ਬਾਈ ਜੀ ਕਿਵੇਂ ਲੱਗੀ। ਦੇਖੋ ਕਿੰਨਾ ਸੋਹਣਾ ਨਜ਼ਾਰਾ ਬੰਨਤਾ ਬਾਈ ਨੇ। ਕਿਉਂ ਚਮਕਦੀਆਂ ਲਾਈਟਾਂ।